ਹਾਂਜੀ ਅੱਜ ਪਹੁੰਚੇ ਜੇ ਆਪਣਾ ਡੇਰਾ ਬਣਾਣ ਕੇ ਹਾਂਜੀ ਤੁਸੀਂ ਮਾਹੌਲ ਦੇਖਿਆ ਕਿਵੇਂ ਦਾ ਜੀ ਮਾਹੌਲ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਸਾਡੇ ਪੰਜਾਬ ਦਾ ਕੀ ਮਾਹੌਲ ਹੋਇਆ ਹੈ ਨਾਲ ਦੇ ਨਾਲ ਬਹੁਤ ਸਾਰਾ ਨੁਕਸਾਨ ਹੋਇਆ ਹੈ ਸਾਰੇ ਘਰ ਮਾਹੌਲ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਸਾਡੇ ਪੰਜਾਬ ਦਾ ਕੀ ਮਾਹੌਲ ਹੋਇਆ ਹੈ ਨਾਲ ਦੇ ਨਾਲ ਬਹੁਤ ਸਾਰਾ ਨੁਕਸਾਨ ਹੋਇਆ ਹੈ ਸਾਰੇ ਘਰ ਜਿਹੜੇ ਉਹ ਟਹਿ ਗਏ ਨੇ ਬਹੁਤ ਸਾਰੀਆਂ ਫਸਲਾਂ ਖਰਾਬ ਹੋ ਗਈਆਂ ਜ਼ਿੰਦਗੀਆਂ ਖਰਾਬ ਹੋ ਗਈਆਂ ਬੜਾ ਕੁਝ ਹੋ ਗਿਆ ਹੈ ਤੇ ਮੈਂ ਬੜਾ ਸ਼ੁਕਰਗੁਜ਼ਾਰ ਆ ਸਾਡੇ ਗਲੋਬਲ ਸਿੱਖ ਜਿਨ੍ਹਾਂ ਦੀ ਹੱਲਾਸ਼ੇਰੀ ਸਦਕਾ ਸੇ ਇੱਧਰ ਆਇਆ ਤੇ ਜੋ ਸਾਡੇ ਤੋਂ ਸਰਦਾਪੁਰ ਦਾ ਹੋ ਸਕਦਾ ਜੀ ਮਾੜਾ ਮੋਟਾ ਸਾਡੀ ਇਹ ਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਉੱਥੇ ਤੱਕ ਪਹੁੰਚ ਕੀਤੀ ਜਾ ਸਕੇ ਕਿ ਉਹਨਾਂ ਨੂੰ ਥੋੜਾ ਬਹੁਤ ਰਾਸ਼ਨ ਵਗੈਰਾ ਜਾਂ ਜੋ ਵੀ ਜੋ ਵੀ ਹੋ ਸਕੇ ਉਹ ਕਰਾਂ ਕਿਹੜੇ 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 ਪਿੰਡ ਸਾਰੇ ਵਿజిਟ ਕਰਕੇ ਆਏ ਜੀ ਹੱਲੇ ਤਾਂ ਹੁਣੇ ਆਏ ਆ ਜੀ ਹੱਲੇ ਤਾਂ ਹੁਣੇ ਆਏ ਆ ਤੇ ਹੁਣ ਇੱਧਰ ਪਾਣੀ ਬਹੁਤ ਜ਼ਿਆਦਾ ਖੜਾ ਹੈ ਟੂ ਮੱਚ ਪਾਣੀ ਹੈ ਤੇ ਉਧਰੋਂ ਦੀ ਦੂਸਰੇ ਪਾਸੇ ਦੀ ਫਿਰ ਅੱਗੇ ਪਿੰਡ ਜਾਂਦੇ ਆ ਇੱਕ ਪਿੰਡ ਇੱਧਰ ਅਬਦਾਲ ਹੈ ਨਾ ਜੀ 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 ਬਰਤਾਬਦਾਲ ਅਬੇਲੀਆਂ ਅਬਦਾਲ ਅਬਦਾਲ ਥਾਣੀ ਜਾ ਕੇ ਫਿਰ ਪਿੰਡੋਂ ਦਾ ਯਕੀਨ ਆ ਦੱਸਿਆ ਹਾਂ ਵੇਲੀਆਂ ਵੇਲੀਆਂ ਉੱਥੋਂ ਤੱਕ ਜਿੱਕੇ ਪਹੁੰਚ ਨਹੀਂ ਹੋਈ ਉਧਰ ਉਧਰ ਜਾਣਾ ਚਾਹੀਦਾ ਸਰ ਹੋਰ ਵੀ ਆਪਣਾ ਹਰ ਪ੍ਰਭਾਵਿਤ ਕਾਫੀ ਏਰੀਆ ਨੇ ਜੀ ਉਧਰ ਵੀ ਜਾਵਾਂਗੇ ਹਰ ਦੂਣਾ ਆ ਗਏ ਆ ਤੇ ਜਾਵਾਂਗੇ ਬਾਕੀ ਹੋਰ ਵੀ ਸਾਡੇ ਬੜੇ ਕਾਣਾ ਭਰਾ ਲੱਗੇ ਹੋਏ ਨੇ ਸਾਰੇ ਪੰਜਾਬ ਨਾਲ ਪੰਜਾਬ ਹੀ ਖੜਾ ਹੈ ਜੀ ਪੰਜਾਬ ਦੇ ਨਾਲ ਪੰਜਾਬ ਹੀ ਖੜਾ ਹੈ ਔਰ ਸਾਰੇ ਲੱਗੇ ਹੋਏ ਨੇ ਆਪਣੀ ਆਪਣੀ ਕੋਸ਼ਿਸ਼ ਕਰ ਰਹੇ ਨੇ ਸਾਰੇ ਬੋਲੇਗਾ ਸੱਚੇ ਪਾਤਸ਼ਾਹ ਸਬਾਨਾਨਕ ਸਭ ਠੀਕ ਕਰ ਪਤ ਕਿਨੇ ਦਿਨ ਲਾਉ ਗੋਲ ਇੱਥੇ ਅਸੀਂ ਹੁਣ ਤਾਂ ਇੱਥੇ ਕਿਤੇ ਨਹੀਂ ਜਾਂਦੇ ਜੀ ਇੱਥੇ ਸਰ ਹੋਰ ਜਿਹੜੀ ਸੈਲੀਬ੍ਰਿਟੀ ਆ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜੀ ਭਾਜੀ ਉਹ ਆਪੋ ਆਪਣਾ ਕੰਮ ਕਰ ਰਹੇ ਆ ਜੀ ਅਸੀਂ ਆਪੋ ਆਪਣਾ ਕੰਮ ਕਰ ਰਹੇ ਆ ਜੀ ਸਭ ਲੱਗੇ ਹੋਏ ਆ ਇਸ ਆਪ ਦਾ ਵਿੱਚ ਸਾਰੇ ਲੱਗੇ ਹੋਏ ਪੰਜਾਬ ਸਾਨੂੰ ਸਾਰਿਆਂ ਨੂੰ ਬਹੁਤ ਪਿਆਰ ਹੈ ਉਹ ਨਾ ਵੀਰੇ ਲੰਘ ਜਿੰਨਾ ਨੇ ਦੱਸਾ ਨੀਂ ਕਿ ਉਹਨੇ ਕਰ ਦੇ ਕੰਮ ਦੋ ਮਿੰਟ ਬਰਤ ਦੋ ਮਿੰਟ ਹੋਣਾ ਚਾਹੀਦਾ ਇਹ ਬੜਾ ਚੱਲ ਜਾ